ਯਤੀਮ ਨਾ ਹੋ ਜਾਏ ਜਿਸ ਤਰ੍ਹਾਂ ਦੀ ਪ੍ਰੀਖਿਆ ਉਸ ਬਾਪੂ ਸੋਢੀ ਸਰਕਾਰ ਨਾਲ ਹੋਈ ਹੈ। ਦਰਦਨਾਕ ਹਾਲਾਤ ਇਉਂ ਅਰਜ਼ ਕੀਤੇ ਨੇ।
ਦੁਨੀਆ ਦੇ ਰੰਗ ਰੱਬ ਦੇ ਨਿਆਰੇ ਨੇ, ਪਾ ਦੇ ਮਾਸੂਮਾਂ ਸਿਰ ਦੁੱਖ ਭਾਰੇ ਨੇ।
ਉਹ ਮਾਲਕ ਦਾ ਭੇਦ ਕਦੇ ਜਾਂਦਾ ਪਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਓ ਜੀ ਚੂਨਾ ਮੰਡੀ ਸ਼ਹਿਰ ਦੀ ਜੋ ਸੋਹਣੀ ਵਸਤੀ, ਜਿੱਥੇ ਪੈਦਾ ਹੋਈ ਮਨ ਮੋਹਣੀ ਹਸਤੀ।
ਉਹ ਮਾਪਿਆਂ ਦਾ ਮੁਖ ਜਿਸ ਨੇ ਤਕਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਆ ਮਾਂ ਛੱਡ ਗਈ ਪੁੱਤ ਦੋ ਕੁ ਸਾਲ ਦਾ, ਮਾਂ ਛੱਡ ਗਈ ਪੁੱਤ ਦੋ ਕੁ ਸਾਲ ਦਾ, ਪਿਤਾ ਹਰਦਾਸ ਪੁੱਤ ਨੂੰ ਸੰਭਾਲਦਾ।
ਉਹ ਚਾਵਾਂ ਨਾਲ ਮਾਂ ਨੇ ਜਿਸ ਨੂੰ ਖਡਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਓ ਜੀ ਮਾਂ ਦੀਆਂ ਸਾਂਭੇ ਬਾਪ ਜ਼ਿੰਮੇਵਾਰੀਆਂ, ਪਲ ਰਿਆ ਮਾਸੂਮ ਦਿਲ ਰੀਝਾਂ ਭਾਰੀਆਂ।
ਓ ਇਹ ਵੀ ਸੁੱਖ ਜਾਪੇ ਵਾਹਿਗੁਰੂ ਨੂੰ ਪਾਇਆ ਨਹੀਂ, ਇਹ ਵੀ ਸੁੱਖ ਜਾਪੇ ਵਾਹਿਗੁਰੂ ਨੂੰ ਪਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਹੋਈ ਜਦੋਂ ਆਜੂ ਅਜੇ ਸੱਤ ਸਾਲ ਦੀ, ਆਣ ਪਿਆ ਬਾਪ ਤੇ ਚਿੰਤਾ ਕਾਲਜੀ।
ਉਹ ਪਿਤਾ ਦਾ ਵੀ ਸਿਰ ਉੱਤੇ ਰਿਹਾ ਸਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਓ ਜੀ ਸੁਣੀ ਜਾ ਖਬਰ ਚੱਲ ਨਾਨੀ ਆਈ ਸੀ, ਸੁਣੀ ਜਾ ਖਬਰ ਚੱਲ ਨਾਨੀ ਆਈ ਸੀ, ਛਾਤੀ ਨਾਲ ਰਾ ਲਾ ਲਾ ਰੋਈ ਕਰਲਾਈ ਸੀ।
ਉਹ ਦੁੱਖਾਂ ਵਾਲਾ ਬੋਝ, ਦੁੱਖਾਂ ਵਾਲਾ ਬੋਝ ਜਾਮਦਾ ਉਠਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਓ ਜੀ ਐਸਾ ਭਾਣਾ ਵਰਤਿਆ ਜਾਂ ਸੋਹਲ ਬਾਲ ਤੇ, ਕੀਤਾ ਨਾ ਤਰਸ ਕਿਸੇ ਨੌ ਨਿਹਾਲ ਤੇ।
ਉਹ ਬਾਹਾਂ ਫੜਨੇ ਲਈ ਕੋਈ ਅੱਗੇ ਆਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਆਓ ਜੀ, ਸੁੱਖਾਂ ਵੇਲੇ ਨੇੜੇ ਆਏ ਹਰ ਕੋਈ ਦੌੜਦਾ, ਬਿਪਤਾ ਬਣੀ ਤੇ ਨਾ ਕੋਈ ਸਾਕ ਬੌੜਦਾ।
ਉਹ ਐਸਾ ਸਮਾਂ ਕਦੇ ਜਾਵਦਾ ਭੁਲਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਆਓ ਜੀ, ਅੱਗੇ ਨਾ ਕੋਈ ਆਇਆ ਜਦੋਂ ਚਾਚਾ ਤਾਇਆ ਸੀ, ਅੱਗੇ ਨਾ ਕੋਈ ਆਇਆ ਜਦੋਂ ਚਾਚਾ ਤਾਇਆ ਸੀ, ਨਾਨੀ ਮਾਂ ਨੇ ਘੁੱਟ ਬਾਲ ਗਲੇ ਲਾਇਆ ਸੀ।
ਉਹ ਮਾਪਿਆਂ ਦੇ ਬਾਝੋਂ ਜਾਵਦਾ ਵਰਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਓ ਜੀ, ਹੋ ਕੇ ਲੈਂਦੀ ਨਾਨੀ ਲੈ ਤੁਰੀ ਜਾਂ ਲਾਲ ਸੀ, ਬਿੱਟ ਬਿੱਟ ਵੇਂਦਾ ਰਿਹਾ ਨੌ ਨਿਹਾਲ ਸੀ।
ਉਹ ਕਿਸੇ ਵੀ ਲਾਹੌਰੀਏ ਨੇ ਅਟਕਾਇਆ ਨਹੀਂ, ਕਿਸੇ ਵੀ ਲਾਹੌਰੀਏ ਨੇ ਅਟਕਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਓ ਜੀ, ਜਾਣਦਾ ਸੀ ਕੌਣ ਕੱਲ ਨੂੰ ਕੀ ਹੋਵਣਾ, ਜਾਣਦਾ ਸੀ ਕੌਣ ਕੱਲ ਨੂੰ ਕੀ ਹੋਵਣਾ, ਗੁਰਤਾ ਛਤਰ ਇਹਦੇ ਸਿਰ ਸੋਵਣਾ।
ਉਹ ਗੁਰਮੁਖ ਮੇਰੇ ਅੱਗੇ ਝੂਠੀ ਮਾਇਆ ਨਹੀਂ, ਕਿਸੇ ਚਾਚੇ ਤਾਏ ਜੇਠਾ ਗਲੇ ਲਾਇਆ ਨਹੀਂ।
ਜੇਠਾ ਗਲੇ ਲਾਇਆ ਨਹੀਂ।